ਪਾਲਣਾ ਕਰਦਾ ਹੈ। ਪ੍ਰਭੂ ਯਿਸੂ ਮਸੀਹ ਦਾ ਉਹੀ ਹੈ ਜਿਹੜਾ ਇਹਦੇ ਹੁਕਮਾਂ ਔਰ ਵਿਧੀਆਂ ਦੀ ਕੀ ਕਰਦਾ ਹੈ? ਪਾਲਣਾ ਕਰਦਾ ਹੈ। ਪਿਆਰਿਓ, ਅੱਜ ਮਹਾਨ ਦਿਨ ਹੈ ਜੋ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਹੁਕਮ ਦਿੱਤਾ ਔਰ ਆਖਿਆ ਹੈ, ਜਦ ਤੱਕ ਮੈਂ ਨਾ ਆਵਾਂ ਤੇ ਮੇਰੀ ਯਾਦਗਿਰੀ ਦੇ ਵਿੱਚ ਇਸੇ ਤਰ੍ਹਾਂ ਕਰਦੇ, ਇਸੇ ਤਰ੍ਹਾਂ ਕਰਦੇ ਰਿਹਾ ਕਰੋ। ਅਸੀਂ ਇਹਦੀ ਯਾਦ ਦੇ ਵਿੱਚ ਇਹ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਕੀ ਹੋਣ ਜਾ ਰਹੇ ਹਾਂ? ਸਾਂਝੀ ਹੋਣ ਜਾ ਰਹੇ ਹਾਂ। ਇਹ ਯਾਦ ਕਰਦੇ ਹਾਂ, ਪ੍ਰਭੂ, ਤੂੰ ਸਾਡੇ ਲਈ ਕੁਰਬਾਨ ਹੋ ਗਿਆ, ਤੂੰ ਸਾਡੇ ਲਈ ਆਪਣੇ ਤਨ ਤੇ 39 ਕੋਰੜੇ ਖਾ ਲਿਆ। ਇਹ ਯਾਦ ਕਰਦੇ ਹਾਂ, ਇਹ ਸਾਡੇ ਪਾਪ ਸੀ ਪ੍ਰਭੂ, ਜਿਹੜੇ ਤੂੰ ਆਪਣੇ ਉੱਤੇ ਲੈ ਲਏ ਆ। ਸਾਡੀਆਂ ਬਿਮਾਰੀਆਂ ਸੀ, ਸਾਡੀਆਂ ਆਫਤਾਂ ਸੀ, ਸਾਡੀਆਂ ਮੁਸੀਬਤਾਂ ਸੀ, ਜਿਹੜੀਆਂ ਤੂੰ ਆਪਣੇ ਉੱਪਰ ਲੈ ਲਈਆਂ। ਪ੍ਰਭੂ, ਮੇਰੀ ਖਾਤਰ ਤੂੰ ਆਪਣੇ ਤਨ ਤੇ ਕੋਰੜੇ ਖਾ ਲਿਆ, ਮੇਰੀ ਖਾਤਰ ਤੂੰ ਆਪਣੇ ਮੂੰਹ ਤੇ ਥੁਕਵਾ ਲਿਆ। ਪ੍ਰਭੂ, ਤੂੰ ਮੇਰੀ ਖਾਤਰ ਆਪਣੇ ਹੱਥਾਂ ਪੈਰਾਂ 'ਚ ਕਿੱਲ ਠੁਕਵਾ ਲਏ। ਪ੍ਰਭੂ, ਤੂੰ ਮੇਰੀ ਖਾਤਰ ਕੰਡਿਆਂ ਦਾ ਤਾਜ ਸਿਰ ਤੇ ਪਵਾ ਲਿਆ। ਪ੍ਰਭੂ, ਤੂੰ ਮੇਰੀ ਖਾਤਰ ਦੁੱਖ ਸਹਿਆ, ਲੋਕਾਂ ਕੋਲੋਂ ਤਾਨੇ ਸਹਿਆ। ਤੂੰ ਤਾਂ ਤਾਨੇ ਸਹਿ ਕੇ ਵੀ ਮੇਰੇ ਗੁਨਾਹਾਂ ਨੂੰ ਕੀ ਕਰ ਦਿੱਤਾ ਈ? ਮਾਫ ਕਰ ਦਿੱਤਾ ਈ। ਪ੍ਰਭੂ ਯਿਸੂ ਮਸੀਹ ਦੇ ਲਹੂ ਬਹਾਉਣ ਦੇ ਨਾਲ ਤੁਹਾਡੇ ਤੇ ਮੇਰੇ ਪਾਪ ਕੀ ਹੋ ਗਏ? ਮਾਫ ਹੋ ਗਿਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਇਹ ਜੋ ਪ੍ਰਭੂ ਨੇ ਸਾਨੂੰ ਹੁਕਮ ਦਿੱਤਾ ਹੈ, ਜਦ ਤੱਕ ਮੈਂ ਨਹੀਂ ਆਉਂਦਾ, ਮੇਰੀ ਯਾਦ ਵਿੱਚ ਇਸੇ ਤਰ੍ਹਾਂ ਕਰਦੇ ਰਿਹਾ ਕਰਿਓ। ਅੱਜ ਉਹ ਇਨਸਾਨ ਆ, ਅੱਜ ਉਹ ਭੈਣ ਆ, ਪ੍ਰਭੂ ਯਿਸੂ ਮਸੀਹ ਦੀ ਨਹੀਂ ਹੈਗੀ, ਉਹ ਵੀਰ ਪ੍ਰਭੂ ਯਿਸੂ ਮਸੀਹ ਦਾ ਨਹੀਂ ਹੈਗਾ, ਜਿਹੜਾ ਇਨਸਾਨ ਆ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸ਼ਾਮਲ ਨਹੀਂ ਹੁੰਦਾ। ਅੱਜ ਯਾਦ ਰੱਖਿਓ, ਜਿਨ੍ਹਾਂ ਤੌਬਾ ਨਹੀਂ ਕੀਤੀ, ਜਿਨ੍ਹਾਂ ਬਪਤਿਸਮਾ ਨਹੀਂ ਲਿਆ, ਜਿਹੜੇ ਪ੍ਰਭੂ ਤੋਂ ਦੂਰ ਆ, ਅੱਜ ਉਹਨਾਂ ਨੂੰ ਮੁੜਨ ਦੀ ਲੋੜ ਹੈ। ਅੱਜ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸਾਂਝੀ ਹੋਣ ਦੀ ਕੀ ਹੈ? ਲੋੜ ਹੈ। ਪਿਆਰੇ, ਬਾਣੀ ਕਹਿ ਰਹੀ ਆ, ਉਹ ਮੇਰਾ ਨਹੀਂ ਹੈਗਾ, ਉਹ ਮੇਰਾ ਨਹੀਂ ਹੈਗਾ, ਜਦ ਤੱਕ ਉਹ ਪਰਮੇਸ਼ਰ ਦੀ ਪਵਿੱਤਰ ਬਾਣੀ ਤੇ ਕੀ ਨਹੀਂ ਕਰਦਾ? ਗੌਰ ਨਹੀਂ ਕਰਦਾ। ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਹਾਂ। ਯੂਹੰਨਾ ਦੀ ਅੰਜੀਲ, ਉਹਦੇ 6 ਅਧਿਆਇ ਤੇ 35 ਆਇਤ, ਉਸ ਤੋਂ ਬਾਅਦ 54, 54 ਤੋਂ 58 ਤੱਕ। ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਆ ਪਿਆਰਿਓ। ਅੱਜ ਨੌਜਵਾਨ ਆ ਜਿਹੜਾ ਅੱਜ ਵੀ ਪ੍ਰਭੂ ਤੋਂ ਦੂਰ ਹੈ, ਅੱਜ ਇਸ ਪਵਿੱਤਰ ਪਿਆਲੇ ਤੋਂ ਦੂਰ ਹੈ, ਇਸ ਪਵਿੱਤਰ ਰੋਟੀ ਤੋਂ ਦੂਰ ਹੈ, ਉਹ ਪਰਮੇਸ਼ਰ ਦਾ ਨਹੀਂ ਹੈਗਾ, ਉਹ ਪਰਮੇਸ਼ਰ ਦਾ ਨਹੀਂ ਹੈਗਾ, ਉਹ ਪਰਮੇਸ਼ਰ ਤੋਂ ਅਲੱਗ ਹੈ। ਅੱਜ ਆਪਣੇ ਆਪ ਨੂੰ ਬਦਲਣ ਦੀ ਲੋੜ ਹੈ, ਅੱਜ ਆਪਣੇ ਆਪ ਵਿੱਚ ਬਦਲਾਅ ਲਿਆਉਣ ਦੀ ਲੋੜ ਹੈ, ਅੱਜ ਆਪਣੇ ਆਪ ਨੂੰ ਪਰਮੇਸ਼ਰ ਦੇ ਨਜ਼ਦੀਕ ਖੜਨ ਦੀ ਲੋੜ ਹੈ। ਬਾਣੀ ਕੀ ਕਹਿ ਰਹੀ ਆ? ਆਓ ਪਿਆਰੇ, ਬੜੇ ਗੌਰ ਦੇ ਕੇ ਬਾਣੀ ਨੂੰ ਸੁਣਦੇ ਆ, ਪੜ੍ਹਦੇ ਨੇ ਆ।
ਯਿਸੂ ਨੇ ਉਹਨਾਂ ਨੂੰ ਆਖਿਆ,
ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ, ਪ੍ਰਭੂ ਯਿਸੂ ਮਸੀਹ ਕਹਿੰਦਾ, ਜੀਵਨ ਦੀ ਰੋਟੀ ਮੈਂ ਹਾਂ।
ਜੀਵਨ ਦੀ ਰੋਟੀ ਮੈਂ ਹਾਂ।
ਯਿਸੂ ਮਸੀਹ ਤੋਂ ਬਿਨਾਂ ਕੋਈ ਵੀ ਆਸ਼ੀਸ਼ ਨੂੰ ਪਾ ਨਹੀਂ ਸਕਦਾ। ਕਹਿੰਦਾ, ਜੀਵਨ ਦੀ ਰੋਟੀ ਮੈਂ ਹਾਂ।
ਜੋ ਮੇਰੇ ਕੋਲ ਆਉਂਦਾ ਹੈ,
ਪ੍ਰਭੂ ਯਿਸੂ ਮਸੀਹ ਕਹਿੰਦਾ, ਜੀਵਨ ਦੀ ਰੋਟੀ ਮੈਂ ਹਾਂ। ਜਿਹੜਾ ਇਨਸਾਨ ਚੱਲ ਕੇ ਮੇਰੇ ਕੋਲ ਆਉਂਦਾ ਹੈ, ਉਹ ਕਦੇ ਭੁੱਖਾ ਤੇ ਪਿਆਸਾ ਨਾ ਹੋਵੇਗਾ।
ਉਹ ਮੂਲੋਂ ਭੁੱਖਾ ਨਾ ਹੋਵੇਗਾ। ਅਤੇ ਜੋ ਮੇਰੇ ਉੱਤੇ ਨਿਹਚਾ ਕਰਦਾ ਹੈ,
ਜਿਹੜਾ ਇਨਸਾਨ ਕਹਿੰਦਾ ਮੇਰੇ ਤੇ ਵਿਸ਼ਵਾਸ ਕਰਦਾ ਹੈ,
ਸੋ ਕਦੇ ਵੀ ਤਿਹਾਇਆ ਨਾ ਹੋਵੇਗਾ।
ਸੋ ਕਦੇ ਵੀ ਪਿਆਸਾ ਨਾ ਹੋਵੇਗਾ। 54 ਪੜ੍ਹਦੇ ਆ।
ਜੋ ਕੋਈ ਮੇਰਾ ਮਾਸ ਖਾਂਦਾ,
ਜਿਹੜਾ ਇਨਸਾਨ ਆ, ਜਿਹੜੀ ਭੈਣ ਆ, ਇਹ ਪਵਿੱਤਰ ਖੂਨ ਔਰ ਮਾਸ ਵਿੱਚ ਸ਼ਾਮਲ ਹੁੰਦੀ ਹੈ, ਹੁੰਦਾ ਹੈ, ਉਹ ਬੜੇ ਗੌਰ ਦੇ ਕੇ ਸੁਣੇ। ਜਿਹੜਾ ਨਹੀਂ ਹੁੰਦਾ, ਉਹ ਵੀ ਬੜੇ ਧਿਆਨ ਦੇ ਕੇ ਸੁਣੇ। ਬਾਣੀ ਕੀ ਕਹਿ ਰਹੀ ਆ ਪਿਆਰਿਓ? ਬਾਣੀ ਸਾਨੂੰ ਸਮਝਾ ਰਹੀ ਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ। ਦੁਬਾਰਾ 54 ਨੂੰ ਪੜ੍ਹਦੇ ਆ।
ਜੋ ਕੋਈ ਮੇਰਾ ਮਾਸ ਖਾਂਦਾ,
ਜਿਹੜਾ ਇਨਸਾਨ ਆ, ਪ੍ਰਭੂ ਯਿਸੂ ਮਸੀਹ ਦੀ ਪਵਿੱਤਰ ਬਾਣੀ ਕਹਿ ਰਹੀ ਆ, ਇਹ ਪਵਿੱਤਰ ਖੂਨ ਔਰ ਮਾਸ ਵਿੱਚ ਸ਼ਾਮਲ ਹੁੰਦਾ, ਜਿਹੜਾ ਕਹਿੰਦਾ ਮੇਰਾ ਮਾਸ ਖਾਂਦਾ ਹੈ ਅਤੇ ਕਹਿੰਦਾ ਇਸ ਪਵਿੱਤਰ ਪਿਆਲੇ ਵਿੱਚ ਸ਼ਾਮਲ ਹੁੰਦਾ ਹੈ,
ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜੀਵਨ ਉਸੇ ਦਾ ਹੈ।
ਸਦਾ ਦਾ ਜੀਵਨ ਉਸੇ ਦਾ ਹੈ। ਸਭ ਬੋਲਾਂਗੇ ਹਾਲੇਲੂਇਆ। ਸਦਾ ਦਾ ਜੀਵਨ, ਸਦਾ ਦਾ ਜੀਵਨ ਕੀ ਹੈ? ਸਵਰਗ ਆ, ਜਿੱਥੇ ਸਦਾ ਦੀਆਂ ਖੁਸ਼ੀਆਂ, ਸਵਰਗ ਸਦਾ ਦੀਆਂ ਖੁਸ਼ੀਆਂ। ਕਹਿੰਦਾ ਉਹ ਇਨਸਾਨ ਨਰਕਾਂ ਦਾ ਭਾਗੀ ਆ, ਜਿੱਥੇ ਸਦਾ ਦਾ ਰੋਣਾ ਤੇ ਕੀ ਵਟਿਆ ਜਾਂਦੀਆਂ ਹਨ ਕਚੀਚੀਆਂ। ਕਹਿੰਦਾ ਨਰਕਾਂ ਦੀ ਅੱਗ ਤੋਂ ਬਚਣਾ ਹੈ, ਸਦਾ ਦਾ ਜੀਵਨ ਜੇਕਰ ਪਾਉਣਾ ਚਾਹੁੰਦੇ ਜੇ, ਪਾਉਣਾ ਚਾਹੁੰਦੀ ਆ ਭੈਣ ਮੇਰੀਏ, ਅੱਜ ਤੋਬਾ ਕਰ, ਬਪਤਿਸਮਾ ਲੈ, ਪ੍ਰਭੂ ਦੇ ਵਚਨ ਨੂੰ ਪੂਰਾ ਕਰ ਤੇ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਤੇ ਮਾਸ ਵਿੱਚ ਕੀ ਹੋ ਜਾ? ਸ਼ਾਮਲ ਹੋ ਜਾ। ਸ਼ਾਮਲ ਹੋ ਜਾਵੇਂਗੀ, ਸ਼ਾਮਲ ਹੋ ਜਾਵੇਗਾ ਤੇ ਤੂੰ ਕਿਹੜਾ ਜੀਵਨ ਪਾਵੇਂਗਾ? ਸਦਾ ਦਾ ਜੀਵਨ ਪਾਵੇਂਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਬਾਣੀ ਕੀ ਕਹਿ ਰਹੀ ਆ? ਆਓ ਪਿਆਰੇ, ਬੜੇ ਗੌਰ ਦੇ ਕੇ ਸੁਣਦੇ ਆ, ਦੁਬਾਰਾ ਪੜ੍ਹਦੇ ਨੇ 54 ਆਇਤ ਨੂੰ।
ਜੋ ਕੋਈ ਮੇਰਾ ਮਾਸ ਖਾਂਦਾ
ਜਿਹੜਾ ਇਨਸਾਨ, ਪ੍ਰਭੂ ਦੀ ਬਾਣੀ ਕਹਿ ਰਹੀ, ਮੇਰਾ ਮਾਸ ਖਾਂਦਾ ਹੈ, ਪ੍ਰਭੂ ਯਿਸੂ ਮਸੀਹ ਕਹਿੰਦਾ ਹੈ, ਕਹਿੰਦਾ ਜਿਹੜਾ ਇਸ ਪਿਆਲੇ ਵਿੱਚੋਂ ਪੀਂਦਾ ਹੈ, ਸਦਾ ਦਾ ਜੀਵਨ ਉਸੇ ਦਾ ਹੀ ਹੈ।
ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜੀਵਨ ਉਸੇ ਦਾ ਹੈ। ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ।
ਅਤੇ ਅੰਤ ਦੇ ਦਿਨ ਜਦੋਂ ਨਿਆਂ ਕਰੇਗਾ, ਨਿਆਂ ਦਾ ਸਮਾਂ ਆਵੇਗਾ, ਨਿਆਂ ਦਾ ਸਮਾਂ ਆਵੇਗਾ। ਹਜੇ ਤੇ ਭਿਆਨਕ ਆਫਤਾਂ ਆਉਣੀਆਂ, ਭਿਆਨਕ ਆਫਤਾਂ ਆਉਣੀਆਂ ਨੇ। ਬਾਣੀ ਕਹਿ ਰਹੀ ਹੈ, ਯੋਏਲ ਦੀ ਪੁਸਤਕ 2 ਅਧਿਆਏ 30 ਤੇ 31, 32 ਆਇਤ ਪੜ੍ਹ ਕੇ ਜਦੋਂ ਵੇਖਦੇ ਆ, ਕਹਿੰਦਾ ਇੱਕ ਸਮਾਂ ਆਵੇਗਾ, ਸੂਰਜ ਹਨੇਰਾ ਹੋ ਜਾਵੇਗਾ, ਚੰਨ ਲਹੂ ਬਣ ਜਾਵੇਗਾ, ਉਹ ਬਚਾਇਆ ਜਾਵੇਗਾ ਜਿਹੜਾ ਯਹੋਵਾ ਦਾ ਕੀ ਲਵੇਗਾ। ਕਹਿੰਦਾ ਇੱਕ ਸਮਾਂ ਆਵੇਗਾ, ਸੂਰਜ ਹਨੇਰਾ ਹੋ ਜਾਵੇਗਾ। ਸੂਰਜ ਉਦੋਂ ਹਨੇਰਾ ਹੋਇਆ ਜਦੋਂ ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਆਈ, ਜਦੋਂ ਸਲੀਬ ਤੇ ਚਾੜਿਆ ਗਿਆ, ਤੇ ਸੂਰਜ ਨੇ ਵੀ ਆਪਣਾ ਮੁਖ ਕੀ ਕਰ ਲਿਆ ਸੀ? ਛੁਪਾ ਲਿਆ, ਹਨੇਰਾ ਹੋ ਗਿਆ। ਕਹਿੰਦਾ ਇੱਕ ਸਮਾਂ ਆਵੇਗਾ, ਸੂਰਜ ਹਨੇਰਾ ਹੋ ਜਾਵੇਗਾ, ਚੰਨ ਲਹੂ ਬਣ ਜਾਵੇਗਾ, ਉਹ ਬਚਾਇਆ ਜਾਵੇਗਾ ਜਿਹੜਾ ਯਹੋਵਾ ਦਾ ਕੀ ਲਵੇਗਾ ਤੇ ਯਹੋਵਾ ਦੀਆਂ ਵਿਧੀਆਂ ਦੀ ਪਾਲਣਾ ਕਰੇਗਾ। ਕਹਿੰਦਾ ਹਾਂ, ਅੰਤ ਦੇ ਸਮੇਂ ਦੇ ਵਿੱਚ ਉਹਨੂੰ ਮੈਂ ਜਿਉਂਦਾ ਕੀ ਕਰ ਲਵਾਂਗਾ। ਨਿਆਂ ਕਰੇਗਾ, ਨਿਆਂ ਕਰੇਗਾ, ਚੰਗੇ ਤੇ ਮਾੜਿਆਂ ਦੀ ਚੋਣ ਕਰੇਗਾ। ਜਿਹੜਾ ਚੰਗਾ ਹੋਵੇਗਾ ਨਾ, ਉਹਨੂੰ ਉਠਾ ਕੇ ਲੈ ਜਾਵੇਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਅਸੀਂ ਸਭ ਚੰਗੇ ਹੀ ਆ ਕਿ ਮਾੜੇ ਵੀ ਹੈਗੇ ਆ? ਹਾਂਜੀ, ਜਿਹੜਾ ਤੇ ਪ੍ਰਭੂ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸਾਂਝੀ ਨਹੀਂ ਹੁੰਦਾ, ਉਹ ਵੀ ਆਪਣੇ ਆਪ ਨੂੰ ਕੀ ਸਮਝਦਾ ਹੈ? ਮੈਂ ਵੀ ਕੀ ਆ? ਚੰਗਾ ਹੀ ਆ। ਪਰ ਚੰਗਾ ਉਦੋਂ ਆ, ਪ੍ਰਭੂ ਦੀ ਬਾਣੀ ਦੱਸਦੀ, ਯੂਹੰਨਾ ਦੀ ਅੰਜੀਲ 3 ਅਧਿਆਇ 5, 6, 7, 8, 9, 10, ਬਾਣੀ ਸਮਝਾਉਣਾ ਕਰਦੀ ਹੈ, ਜਦ ਤੱਕ ਕੋਈ ਜਲ ਔਰ ਆਤਮਾ ਤੋਂ ਨਾ ਜੰਮੇ, ਉਹ ਸਵਰਗ ਰਾਜ ਵਿੱਚ ਕਦੇ ਵੀ ਪ੍ਰਵੇਸ਼ ਹੋ ਸਕਦਾ। ਅੱਜ ਸਾਨੂੰ ਲੋੜ ਹੈ ਬਦਲਣ ਦੀ, ਅੱਜ ਸਾਨੂੰ ਲੋੜ ਹੈ ਬਦਲਣ ਦੀ। ਕਹਿ ਦਿੰਦੇ ਨਾ, ਕੋਠੀ ਦਾ ਨਕਸ਼ਾ ਬਦਲ ਕੇ ਰੱਖਤਾ, ਇਧਰੋਂ ਐ ਨੂੰ ਕਰ ਦਿੱਤਾ। ਕੋਠੀ ਦਾ ਨਕਸ਼ਾ ਬਦਲ ਕੇ ਰੱਖ ਦਿੰਦੇ ਆ, ਮਸ਼ੀਨਰੀਆਂ ਦਾ ਨਕਸ਼ਾ ਬਦਲ ਕੇ ਰੱਖ ਦਿੰਦੇ ਆ। ਅੱਜ ਤੇਰੇ ਲਈ ਸਮਾਂ ਹੀ, ਅੱਜ ਆਪਣੀ ਜ਼ਿੰਦਗੀ ਦਾ ਕੀ ਬਦਲ ਲਾ, ਨਕਸ਼ਾ ਬਦਲ ਲਾ, ਸਦਾ ਦਾ ਜੀਵਨ ਪਾਵੇਂਗਾ। ਸਭ ਬੋਲਾਂਗੇ ਹਾਲੇਲੂਇਆ। ਅੱਜ ਆਪਣੀ ਜ਼ਿੰਦਗੀ ਦਾ ਨਕਸ਼ਾ ਬਦਲ ਲਾ। ਕੋਠੀਆਂ ਦਾ ਨਕਸ਼ਾ ਬਦਲ ਦੇਣਾ ਆ, ਮਸ਼ੀਨਰੀਆਂ ਦਾ ਨਕਸ਼ਾ ਬਦਲ ਦੇਣਾ ਆ। ਅੱਜ ਸਮਾਂ ਹੀ, ਅੱਜ ਤੇਰੇ ਤੇ ਮੌਕਾ ਹੀ, ਅੱਜ ਆਪਣੀ ਜ਼ਿੰਦਗੀ ਦਾ ਕੀ ਬਦਲ ਲਾ, ਨਕਸ਼ਾ ਬਦਲ ਲਾ। ਤੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਮਾਸ ਵਿੱਚ ਕੀ ਹੋ ਜਾ? ਸ਼ਾਮਲ ਹੋ ਜਾ। ਸ਼ਾਮਲ ਹੋ ਜਾਵੇਂਗਾ ਤੇ ਸਦਾ ਦੀ ਜ਼ਿੰਦਗੀ ਪਾਵੇਂਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ 54 ਨੂੰ।
ਜੋ ਕੋਈ ਮੇਰਾ ਮਾਂਸ ਖਾਂਦਾ
ਜਿਹੜਾ ਇਨਸਾਨ ਕਹਿੰਦਾ ਮੇਰਾ ਮਾਂਸ ਖਾਂਦਾ ਹੈ
ਅਤੇ ਮੇਰਾ ਲਹੂ ਪੀਂਦਾ ਹੈ,
ਅਤੇ ਮੇਰਾ ਲਹੂ ਪੀਂਦਾ ਹੈ, ਸੰਦੀਪਕ ਜੀਵਨ, ਸਦਾ ਦਾ ਜੀਵਨ ਉਸੇ ਦਾ ਹੈ।
ਸਦੀਪਕ ਜੀਵਨ ਉਸੇ ਦਾ ਹੈ। ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ,
ਅਤੇ ਜਦੋਂ ਕਹਿੰਦਾ ਨਿਆਂ ਕਰਾਂਗਾ, ਨਿਆਂ ਦੇ ਸਮੇਂ ਉਸ ਨੂੰ ਜਿਉਂਦਾ ਉਠਾਵਾਂਗਾ।
ਕਿਉਂਕਿ ਮੇਰਾ ਮਾਂਸ ਸੱਚਮੁੱਚ ਖਾਣ ਦੀ
ਕਹਿੰਦਾ ਮੇਰਾ ਮਾਂਸ ਸੱਚਮੁੱਚ ਖਾਣ ਦੀ,
ਅਤੇ ਮੇਰਾ ਲਹੂ ਸੱਚਮੁੱਚ ਪੀਣ ਦੀ ਵਸਤੂ ਹੈ।
ਮੇਰਾ ਲਹੂ ਸੱਚਮੁੱਚ ਪੀਣ ਦੀ ਵਸਤੂ ਹੈ।
ਜੋ ਮੇਰਾ ਮਾਂਸ ਖਾਂਦਾ
ਜਿਹੜਾ ਇਨਸਾਨ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਂਸ ਵਿੱਚ ਸ਼ਾਮਲ ਹੁੰਦਾ ਹੈ ਅਤੇ ਕਹਿੰਦਾ ਪਵਿੱਤਰ ਖੂਨ ਵਿੱਚ ਸ਼ਾਮਲ ਹੁੰਦਾ ਹੈ, ਕਹਿੰਦਾ ਉਹ ਹੀ ਮੇਰੇ ਵਿੱਚ ਰਹਿੰਦਾ ਹੈ।
ਅਤੇ ਮੇਰਾ ਲਹੂ ਪੀਂਦਾ ਹੈ, ਸੋ ਮੇਰੇ ਵਿੱਚ ਰਹਿੰਦਾ ਹੈ।
ਕਹਿੰਦਾ ਜਿਹੜਾ ਇਹ ਕੰਮ ਕਰਦਾ ਆ ਨਾ, ਪਵਿੱਤਰ ਖੂਨ ਔਰ ਮਾਂਸ ਵਿੱਚ ਸ਼ਾਮਲ ਹੁੰਦਾ ਹੈ, ਪ੍ਰਭੂ ਭੋਜ ਵਿੱਚ ਸ਼ਾਮਲ ਹੁੰਦਾ ਹੈ, ਕਹਿੰਦਾ ਮੈਂ ਉਹਦੇ ਵਿੱਚ ਰਹਿੰਦਾ ਤੇ ਉਹ, ਦੇਖੋ ਕਿੱਡੀ ਵਧੀਆ ਕੁਆਲਿਟੀ, ਕਹਿੰਦਾ ਮੈਂ ਉਹਦੇ ਵਿੱਚ ਆ, ਉਹ ਮੇਰੇ ਵਿੱਚ ਆ, ਜਿਹੜਾ ਇਹ ਕੰਮ ਕਰਦਾ ਹੈ। ਤੇ ਪਿਆਰਿਓ, ਸਾਨੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਮਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਹੋਣਾ ਚਾਹੀਦਾ ਹੈ, ਬਚਣਾ ਚਾਹੀਦਾ ਹੈ, ਮੁੜਨਾ ਚਾਹੀਦਾ ਹੈ, ਆਪਣੇ ਆਪ ਵਿੱਚ ਬਦਲਾਅ ਲਿਆਉਣ ਦੀ ਲੋੜ ਹੈ, ਚੰਗੇ ਬਣਨ ਦੀ ਲੋੜ ਹੈ। ਚੰਗੇ ਇਨਸਾਨ ਦੀ ਹਰ ਇੱਕ ਨੂੰ ਲੋੜ ਹੈ। ਚੰਗੇ ਇਨਸਾਨ ਦੀ ਪਰਮੇਸ਼ਰ ਨੂੰ ਵੀ ਕੀ ਆ? ਬਾਣੀ ਕਹਿ ਰਹੀ ਆ, ਕਹਿੰਦਾ ਮੈਂ ਉਹਦੇ ਵਿੱਚ ਆ ਤੇ ਉਹ ਕਹਿੰਦਾ ਉਹ ਮੇਰੇ ਵਿੱਚ ਟ੍ਰਾਂਸਫਰ ਹੋ ਜਾਂਦਾ ਤੇ ਮੈਂ ਉਹਦੇ ਵਿੱਚ ਆ। ਜਿਸ ਤਰ੍ਹਾਂ ਪਾਣੀ ਦੇ ਵਿੱਚ ਖੰਡ ਲੀਨ ਹੋ ਜਾਂਦੀ ਆ, ਬਾਅਦ ਵਿੱਚ ਖੰਡ ਪਤਾ ਲੱਗਦਾ ਵੀ ਖੰਡ ਕਿੱਥੇ ਆ। ਕਹਿੰਦਾ ਇਸੇ ਤਰ੍ਹਾਂ ਤੁਹਾਡੇ ਵਿੱਚ ਲੀਨ ਹੋ ਜਾਵਾਂਗਾ ਜਦੋਂ ਤੁਸੀਂ ਇਹ ਪਵਿੱਤਰ ਖੂਨ ਔਰ ਮਾਸ ਵਿੱਚ ਕੀ ਹੋਵੋਗੇ? ਸਾਂਝੀ ਹੋਵੋਗੇ। ਸਭ ਬੋਲਾਂਗੇ ਹਾਲੇਲੂਇਆ। ਸਾਂਝੀ ਹੋਣ ਦੇ ਨਾਲ ਬਰਕਤਾਂ। ਬਾਣੀ ਕਹਿ ਰਹੀ, ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਹਾਂ।
ਜਿਸ ਤਰ੍ਹਾਂ ਜਿਉਂਦੇ ਪਿਤਾ ਨੇ ਮੈਨੂੰ ਭੇਜਿਆ
ਜਿਸ ਤਰ੍ਹਾਂ ਜਿਉਂਦੇ ਪਿਤਾ ਨੇ ਮੈਨੂੰ ਭੇਜਿਆ ਹੈ
ਅਤੇ ਮੈਂ ਪਿਤਾ ਦੇ ਕਾਰਨ ਜਿਉਂਦਾ ਹਾਂ,
ਅਤੇ ਕਹਿੰਦਾ ਮੈਂ ਪਿਤਾ ਦੇ ਕਾਰਨ, ਪ੍ਰਭੂ ਯਿਸੂ ਮਸੀਹ ਕਹਿੰਦਾ ਮੈਂ ਵੀ ਜਿਉਂਦਾ ਹਾਂ,
ਉਸੇ ਤਰ੍ਹਾਂ ਜਿਹੜਾ ਮੈਨੂੰ ਖਾਂਦਾ ਹੈ,
ਜਿਹੜਾ ਇਨਸਾਨ ਇਸ ਪਵਿੱਤਰ ਰੋਟੀ ਵਿੱਚੋਂ ਖਾਂਦਾ ਹੈ, ਕਹਿੰਦਾ ਉਹ ਮੇਰੇ ਕਾਰਨ ਸਦਾ ਦਾ ਜੀਵਨ ਪਾਵੇਗਾ, ਸਦਾ ਜਿਉਂਦਾ ਰਹੇਗਾ।
ਸੋ ਮੇਰੇ ਕਾਰਨ ਜੀਏਗਾ।
ਯਾਦ ਰੱਖਿਓ, ਕਹਿੰਦਾ ਉਹ ਸਦਾ ਜਿਉਂਦਾ ਰਹੇਗਾ। ਜਦੋਂ ਇਨਸਾਨ ਮਰ ਜਾਂਦਾ ਹੈ, ਬਾਣੀ ਦੇ ਵਿੱਚ ਦੱਸਿਆ ਦੂਸਰਾ ਸਾਮੂਏਲ ਦਾ ਗ੍ਰੰਥ 14 ਅਧਿਆਇ ਤੇ 14 ਆਇਤ, ਕਹਿੰਦਾ ਅਸਾਂ ਸਭਨਾਂ ਨੇ ਮਰ ਜਾਣਾ ਹੈ। ਇੱਕ ਪਾਣੀ ਵਰਗਾ ਜਿਹੜਾ ਧਰਤੀ ਤੇ ਡੋਲਿਆ ਜਾਂਦਾ, ਦੁਬਾਰਾ ਇਕੱਠਾ ਨਹੀਂ ਹੁੰਦਾ। ਬਾਣੀ ਕਹਿ ਰਹੀ ਹੈ ਮਰ ਜਾਣਾ ਹੈ, ਪਰ ਜਨਾਜ਼ਾ ਮਰੇ ਬੰਦੇ ਦਾ ਕੀਤਾ ਜਾਂਦਾ ਹੈ।
ਜਿਉਂਦੇ ਦਾ ਨਹੀਂ, ਮਰਦਾ ਸਰੀਰ ਹੈ, ਰੂਹ ਨਹੀਂ ਜੇ ਮਰਦੀ। ਸਭ ਬੋਲਾਂਗੇ ਹਾਲੇਲੂਇਆ। ਮਰਦਾ ਸਰੀਰ ਹੈ, ਰੂਹ ਨਹੀਂ ਮਰਦੀ। ਕਹਿੰਦਾ ਉਹ ਸਦਾ ਦਾ ਜੀਵਨ ਪਵੇਗਾ। ਭਾਵੇਂ ਬੁਰਿਆਈ ਵਿੱਚ ਇਨਸਾਨ ਕੋਈ ਮਰ ਜਾਵੇ, ਭਾਵੇਂ ਭਲਾਈ ਵਿੱਚ ਮਰ ਜਾਵੇ, ਰੂਹਾਂ ਦਾ ਲੇਖਾ ਹੋਣਾ, ਸਰੀਰ ਦਾ ਲੇਖਾ ਨਹੀਂ ਆ। ਸਰੀਰ ਮਰ ਗਿਆ, ਇਹਨੂੰ ਦੱਬ ਦਿੱਤਾ, ਇਹ ਮਰ ਗਿਆ। ਸਰੀਰ ਦਾ ਜਨਾਜ਼ਾ ਹੁੰਦਾ ਹੈ, ਰੂਹ ਦਾ ਜਨਾਜ਼ਾ ਨਹੀਂ ਆ। ਰੂਹ ਕੋਲੋਂ ਹਿਸਾਬ ਮੰਗਿਆ ਜਾਵੇਗਾ। ਉਪਦੇਸ਼ਕ ਦਾ ਗ੍ਰੰਥ 12 ਦੇ 14 ਦਾ ਕਹਿੰਦਾ, ਇੱਕ ਇੱਕ ਕੰਮ ਦਾ, ਇੱਕ ਇੱਕ ਗੁੱਝੀ ਗੱਲ ਦਾ ਮੈਂ ਕੀ ਕਰਾਂਗਾ? ਨਿਆਂ ਕਰਾਂਗਾ, ਭਾਵੇਂ ਚੰਗੀ ਹੋਵੇ ਤੇ ਭਾਵੇਂ। ਇੱਕ ਇੱਕ ਕੰਮ ਦਾ, ਕੰਮ ਗੁਪਤ ਕੀਤੇ ਆ, ਚੋਰੀ ਚੋਰੀ ਨਸ਼ੇ ਕੀਤੇ ਆ, ਚੋਰੀ ਚੋਰੀ ਬਦਕਾਰੀਆਂ ਕੀਤੀਆਂ, ਚੋਰੀ ਚੋਰੀ ਹਰਾਮਕਾਰੀਆਂ ਕੀਤੀਆਂ, ਹਨੇਰੇ ਦੇ ਵਿੱਚ ਪਾਪ ਕੀਤੇ ਆ, ਉਹਨੂੰ ਕਿਹਾ ਜਾਂਦਾ ਗੁੱਝੇ ਪਾਪ। ਕੋਈ ਵੇਖਦਾ ਨਹੀਂ ਆ, ਉਹਨੂੰ ਕਿਹਾ ਜਾਂਦਾ ਗੁੱਝੇ ਪਾਪ, ਉਹ ਕੋਈ ਵੇਖਦਾ ਨਹੀਂ ਆ। ਕਹਾਵਤਾਂ ਦੀ ਪੁਸਤਕ 15 ਅਧਿਆਇ ਬਾਣੀ ਦੱਸਦੀ ਆ, ਪਰਮੇਸ਼ਰ ਦੀਆਂ ਅੱਖੀਆਂ ਸਭਨੀ ਥਾਈਂ ਕੀ ਆ? ਲੱਗੀਆਂ ਹੋਈਆਂ, ਭਲੇ ਤੇ ਬੁਰੇ ਨੂੰ ਕੀ ਕਰਦੀਆਂ ਨੇ? ਕੋਈ ਇਨਸਾਨ ਆਪਣੇ ਪਾਪ ਛੁਪਾ ਨਹੀਂ ਸਕਦਾ, ਲੁਕਾ ਨਹੀਂ ਸਕਦਾ। ਕਹਿੰਦਾ ਜਿਹੜਾ ਇਨਸਾਨ ਆ, ਇਹ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸ਼ਾਮਲ ਹੁੰਦਾ ਹੈ, ਉਹ ਸਦਾ ਦਾ ਕੀ ਪਾ ਲੈਂਦਾ ਜੇ? ਉਹ ਸਦਾ ਦਾ ਜੀਵਨ ਪਾ ਲੈਂਦਾ ਹੈ। ਸਦਾ ਦਾ ਜੀਵਨ ਪਾਉਣ ਵਾਸਤੇ ਅੱਜ ਸਾਨੂੰ ਦੁਨੀਆ ਤੋਂ ਅਲੱਗ ਹੋਣ ਦੀ ਲੋੜ ਹੈ। ਅੱਜ ਸਾਨੂੰ ਸੰਸਾਰ ਤੋਂ ਅਲੱਗ ਹੋਣ ਦੀ ਲੋੜ ਹੈ। ਅੱਜ ਦੁਨੀਆਦਾਰੀ ਤੋਂ ਅਲੱਗ ਹੋਣ ਦੀ ਲੋੜ ਹੈ। ਅੱਜ ਤੋਬਾ ਕਰਨ ਦੀ ਕੀ ਹੈ? ਬਪਤਿਸਮਾ ਲੈਣ ਦੀ ਕੀ ਹੈ? ਲੋੜ ਹੈ। ਔਰ ਉਸ ਤੋਂ ਉਪਰੰਤ ਸਾਨੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸ਼ਾਮਲ ਹੋਣ ਦੀ ਕੀ ਜੇ? ਲੋੜ ਜੇ। ਸਭ ਬੋਲਾਂਗੇ ਹਾਲੇਲੂਇਆ। ਸਦਾ ਦਾ ਜੀਵਨ ਪਾਉਣਾ ਹੈ, ਉਸ ਤੋਂ ਪਹਿਲਾਂ ਸਾਨੂੰ ਆਪਣੇ ਵਿੱਚ ਬਦਲਾਅ ਲਿਆਉਣ ਦੀ ਲੋੜ ਹੈ, ਮੁੜਨ ਦੀ ਲੋੜ ਹੈ। ਇਹ ਸਾਡੇ ਲਈ ਆਸ਼ੀਸ਼ ਹੈ, ਬਰਕਤ ਹੈ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਜੋ ਰੋਟੀ ਸਵਰਗੋਂ ਉਤਰੀ,
ਜਿਹੜੀ ਰੋਟੀ ਸਵਰਗੋਂ ਉਤਰੀ ਹੈ, ਪ੍ਰਭੂ ਯਿਸੂ ਮਸੀਹ ਸਵਰਗ ਤੋਂ ਆਇਆ ਸੀ, ਸੋ ਇਹੋ ਹੈ, ਕਹਿੰਦਾ ਵੱਡਿਆਂ ਨੇ ਬੜੀਆਂ ਰੋਟੀਆਂ ਖਾਧੀਆਂ।
ਸੋ ਇਹੋ ਹੈ, ਜਿਵੇਂ ਵੱਡਿਆਂ ਨੇ ਖਾਧੀ।
ਵੱਡਿਆਂ ਦੀਆਂ ਗੱਲਾਂ ਵੇਖ ਲਓ। ਕਹਿੰਦੇ ਪਰਾਤ ਪਰਾਤ ਪਈ ਜਲੇਬੀਆਂ ਦੀ ਖਾ ਜਾਂਦਾ ਸੀ, ਰੱਬ ਦੀ ਆਸ਼ੀਸ਼ ਨੂੰ ਨਹੀਂ ਪਾਇਆ। ਕਹਿੰਦੇ 2-2 ਕਿਲੋ ਕੜਾਹ ਖਾ ਜਾਂਦਾ ਸੀ ਭਈ, 18-18 ਰੋਟੀਆਂ, 34-34 ਰੋਟੀਆਂ ਖਾ ਜਾਂਦਾ ਸੀ, ਰੱਬ ਨਹੀਂ ਯਾਦ। ਕਹਿੰਦਾ ਵੱਡਿਆਂ ਨੇ ਖਾਧੇ, ਬੜੇ ਬੜੇ ਮਨ ਬਣਾ ਬਣਾ ਕੇ, ਲੋਟ ਬਣਾ ਬਣਾ ਕੇ ਖਾਧੇ, ਰੱਬ ਤੋਂ ਦੂਰ ਸੀ, ਸਦਾ ਦਾ ਜੀਵਨ ਨਹੀਂ ਸੀ ਪਾਇਆ। ਯਿਸੂ।
ਯਿਸੂ ਮਸੀਹ ਕਹਿੰਦਾ ਆ, ਮੈਂ ਜੀਵਨ ਦੀ ਰੋਟੀ ਸਵਰਗੋਂ ਉਤਰੀ ਹਾਂ, ਜਿਹੜਾ ਇਸ ਰੋਟੀ ਨੂੰ ਖਾਂਦਾ ਹੈ ਉਹ ਸਦਾ ਅਮਰ ਰਹਿੰਦਾ ਹੈ। ਸਭ ਬੋਲਾਂਗੇ ਹਾਲੇਲੂਇਆ। ਇਸੇ ਤਰ੍ਹਾਂ ਹੀ ਪੁਰਾਣੇ ਬਜ਼ੁਰਗਾਂ ਕੋਲ ਸੁਣਦੇ ਆ, ਬੱਲੇ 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 ਬੱਲੇ, 34 34 ਰੋਟੀਆਂ ਇਕੱਲਾ ਹੀ ਖਾ ਜਾਂਦਾ ਸੀ, 2-2 ਕਿਲੋ ਜਲੇਬੀਆਂ, ਪਰਾਤ ਜਲੇਬੀਆਂ ਦੀ ਵੀ ਕੜਾਹ ਬੜਾ ਬੜਾ ਖਾ ਜਾਂਦੇ ਸੀ। ਪਰ ਰੱਬ ਤੋਂ ਕੀ ਸੀ? ਰੱਬ ਦਾ ਪਤਾ ਹੀ ਕੋਈ ਨਹੀਂ ਆ, ਰੋਟੀ ਪਾਣੀ ਵੱਲ ਧਿਆਨ ਸੀ। ਅੱਜ ਸਾਨੂੰ ਪਰਮੇਸ਼ਰ ਵੱਲ ਧਿਆਨ ਦੇਣ ਦੀ ਕੀ ਆ ਲੋੜ ਹੈ ਤੇ ਆਪਣੇ ਵਿੱਚ ਬਦਲਾਅ ਲਿਆਉਣ ਦੀ ਕੀ ਆ ਲੋੜ ਹੈ। ਬਾਣੀ ਕੀ ਕਹਿ ਰਹੀ ਹੈ? ਪਹਿਲਾ ਕੁਰਿੰਥੀਆਂ 11 ਅਧਿਆਇ 23 ਆਇਤ ਵਿੱਚੋਂ ਪੜ੍ਹ ਕੇ ਵੇਖਦੇ ਆ ਬਾਣੀ ਕੀ ਕਹਿ ਰਹੀ ਹੈ। ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨ ਦੀ ਲੋੜ ਹੈ। ਅੱਜ ਪਿਆਰਿਓ, ਮੇਰੀਓ ਭੈਣੋ, ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਔਰ ਵੀਰਾਂ ਅੱਗੇ, ਨੌਜਵਾਨਾਂ ਅੱਗੇ ਬੇਨਤੀ ਕਰਦਾ ਹਾਂ, ਮੇਰਾ ਗੁਰੂ ਅੱਜ ਪਰਮੇਸ਼ਰ ਵਿੱਚ ਸੌਂ ਗਿਆ। ਉਹ ਕਹਿੰਦਾ ਹੁੰਦਾ ਸੀ, ਕਾਲੂ, ਜੇਕਰ ਕਿਸੇ ਦੇ ਅੱਗੇ ਹੱਥ ਜੋੜ ਦਈਏ, ਹੱਥ ਜੋੜਨ ਦੇ ਨਾਲ ਕੋਈ ਬਚ ਜਾਵੇ, ਆਪਣੇ ਆਪ ਨੂੰ ਭਾਗਾਂ ਵਾਲਾ ਸਮਝੀਂ, ਤੇਰੇ ਹੱਥ ਨਾ ਤੇ ਘਟਦੇ ਹੀ ਆ ਤੇ ਨਾ ਹੀ ਇਹ ਘਸਦੇ ਆ। ਕਹਿੰਦਾ ਭਾਗਾਂ ਵਾਲਾ ਸਮਝੀਂ ਆਪਣੇ ਆਪ ਨੂੰ, ਜੇ ਤੇਰੇ ਹੱਥ ਜੋੜਿਆ ਕਿਸੇ ਦਾ ਜੀਵਨ ਕੀ ਹੋ ਜਾਵੇ। ਆਪਣੇ ਆਪ ਵਿੱਚ ਬਦਲਾਅ ਲਿਆਉਣ ਦੀ ਕੀ ਆ ਲੋੜ ਹੈ। ਅੱਜ ਨੌਜਵਾਨੋ, ਸਾਨੂੰ ਬਦਲਣ ਦੀ ਲੋੜ ਹੈ। ਆਪਣੇ ਆਪ ਨੂੰ ਬਦਲੀਏ ਔਰ ਆਪਣੇ ਪਰਿਵਾਰ ਨੂੰ ਬਦਲੀਏ। ਇੰਨਾ ਆਪਣੇ ਆਪ ਵਿੱਚ ਹੁਸ਼ਿਆਰ ਹੋਈਏ, ਆਪਣੇ ਨਗਰ ਨੂੰ ਵੀ ਬਚਾਉਣ ਦੀ ਕੀ ਕਰੀਏ? ਕੋਸ਼ਿਸ਼ ਕਰੀਏ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਅੱਜ ਬਦਲੀਏ। ਭੈਣੋ, ਜਿਹਨਾਂ ਤੌਬਾ ਨਹੀਂ ਕੀਤੀ, ਬਪਤਿਸਮਾ ਨਹੀਂ ਲਿਆ, ਪ੍ਰਭੂ ਤੋਂ ਜਿਹੜਾ ਜਿਹੜਾ ਦੂਰ ਹੈ, ਉਹਨੂੰ ਅੱਜ ਨਜ਼ਦੀਕ ਆਉਣ ਦੀ ਲੋੜ ਹੈ। ਬਾਣੀ ਕੀ ਕਹਿੰਦੀ, ਪੜ੍ਹਦੇ ਨੇ ਆ।
ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ।
ਸੰਤ ਪੌਲੁਸ ਇਹ ਗੱਲ ਕਹਿੰਦਾ, ਜਿਹਨੇ 14 ਪੱਤਰੀਆਂ ਲਿਖੀਆਂ, ਕਹਿੰਦਾ ਮੈਂ ਇਹ ਗੱਲ ਪ੍ਰਭੂ ਤੋਂ ਪਾਈ ਹੈ, ਜਿਹੜੀ ਗੱਲ ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਹੈ।
ਜਿਹੜੀ ਤੁਹਾਨੂੰ ਸੌਂਪ ਦਿੱਤੀ। ਭਈ ਪ੍ਰਭੂ ਯਿਸੂ ਨੇ,
ਪ੍ਰਭੂ ਯਿਸੂ ਮਸੀਹ ਨੇ,
ਜਿਸ ਰਾਤ ਉਹ ਫੜਵਾਇਆ ਗਿਆ,
ਜਿਸ ਰਾਤ ਪ੍ਰਭੂ ਯਿਸੂ ਮਸੀਹ ਫੜਵਾਇਆ ਗਿਆ ਸੀ, ਸੰਤ ਪੌਲੁਸ ਕੁਰਿੰਥੀਆਂ ਦੀ ਕਲੀਸਿਯਾ ਦੇ ਨਾਲ ਗੱਲਾਂ ਕਰਦਾ ਹੈ।
ਰੋਟੀ ਲਈ।
ਰੋਟੀ ਲਈ ਹੈ।
ਅਤੇ ਸ਼ੁਕਰ ਕਰਕੇ ਤੋੜੀ।
ਅਤੇ ਸ਼ੁਕਰ ਕਰਕੇ ਇਹ ਕਹਿ ਕੇ ਆਖਿਆ ਹੈ।
ਅਤੇ ਕਿਹਾ,
ਅਤੇ ਇਹ ਗੱਲ ਆਖੀ ਹੈ, ਇਹ ਮੇਰਾ ਸਰੀਰ ਹੈ, ਜੋ ਤੁਹਾਡੇ ਲਈ ਹੈ।
ਇਹ ਮੇਰਾ ਸਰੀਰ ਹੈ, ਜੋ ਤੁਹਾਡੇ ਲਈ ਹੈ। ਮੇਰੀ ਯਾਦਗਿਰੀ ਲਈ
ਕਹਿੰਦਾ ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਜਦੋਂ ਇਹ ਕੰਮ ਕਰਦੇ ਜੇ ਨਾ, ਇਹ ਪ੍ਰਭੂ ਭੋਜ ਵਿੱਚ ਸ਼ਾਮਲ ਹੁੰਦੇ ਨੇ, ਕਹਿੰਦਾ ਯਾਦ ਦਿਵਾਉਂਦਾ ਤੁਹਾਨੂੰ ਵੀ ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਲਈ ਕੁਰਬਾਨੀ ਦਿੱਤੀ ਸੀ, ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਪਾਪ ਆਪਣੇ ਕੰਧੇ ਤੇ ਚੁੱਕ ਲਏ ਸੀ। ਜੇਕਰ ਸਾਡੇ ਪਾਪਾਂ ਦਾ ਪ੍ਰਭੂ ਯਿਸੂ ਮਸੀਹ ਨਿਆਂ ਕਰਦਾ, ਇੱਕ ਵੀ ਇਨਸਾਨ ਸਵਰਗ ਨਹੀਂ ਸੀ ਜਾ ਸਕਦਾ।
ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਤੁਹਾਡੇ ਪਾਪਾਂ ਦੀ ਖਾਤਰ ਉਹਨੇ ਆਪਣੇ ਤਨ ਤੇ ਕੁਝ ਸਹਿ ਲਿਆ। ਜ਼ਬੂਰਾਂ ਦੇ ਗ੍ਰੰਥ ਵਿੱਚ ਦੱਸਿਆ, ਚੜ੍ਹਦੇ ਤੋਂ ਲੈ ਕੇ ਤੇ ਲਹਿੰਦੇ ਤੱਕ ਕਹਿੰਦਾ ਤੁਹਾਡੇ ਸਾਰੇ ਗੁਨਾਹ ਕੀ ਕਰ ਦਿੱਤੇ। ਇਹ ਮਾਫ ਕੋਈ ਕਰ ਸਕਦਾ? ਪਿਛਲੇ ਹਫਤੇ ਮਾਫੀ ਦਾ ਟੌਪਿਕ ਚੱਲਿਆ ਸੀ। ਕੋਈ ਕਿਸੇ ਨੂੰ ਮਾਫ ਨਹੀਂ ਕਰਦਾ, ਕੋਈ ਨਹੀਂ ਕਿਸੇ ਨੂੰ ਮਾਫ ਕਰਦਾ। ਗਿਲੇ ਸ਼ਿਕਵੇ ਜ਼ਿਆਦੇ ਆ, ਮਾਫੀ ਦਾ ਕੰਮ ਘੱਟ ਹੈ। ਤੇ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਤਾਂ ਵੀ ਇਹ ਗੱਲ ਕਹਿ ਦਿੱਤੀ ਸੀ, ਪਿਤਾ ਇਹਨਾਂ ਨੂੰ ਕੀ ਕਰ ਦੇ, ਕਿਉਂ ਜੋ ਇਹ ਜਾਣਦੇ ਨਹੀਂ ਜਾਣਦੇ। ਬਾਣੀ ਕਹਿ ਰਹੀ ਆ, ਕਹਿੰਦਾ ਇਹ ਯਾਦਗਿਰੀ ਦਿਵਾਉਂਦਾ ਹੈ ਵੀ ਪ੍ਰਭੂ ਯਿਸੂ ਮਸੀਹ ਨੇ ਸਾਡੇ ਪਾਪਾਂ ਦੀ ਖਾਤਰ ਆਪਣੇ ਮੂੰਹ ਤੇ ਕੀ ਕਰ ਲਿਆ ਸੀ? ਸਭ ਮਿਲ ਕੇ ਬੋਲਦੀਏ, ਕੀ ਕਰ ਲਿਆ ਸੀ? ਮੂੰਹ ਤੇ ਕੀ ਕਰ ਲਿਆ ਸੀ? ਇਹ ਯਾਦ ਦਿਵਾਉਂਦਾ ਆ, ਸਾਡੇ ਪਾਪਾਂ ਦੀ ਖਾਤਰ ਪ੍ਰਭੂ ਯਿਸੂ ਮਸੀਹ ਨੇ ਆਪਣੇ ਤਨ ਤੇ ਕਿੰਨੇ ਕੋਰੜੇ ਖਾ ਲਏ ਸੀ? ਸਭ ਮਿਲ ਕੇ ਬੋਲਦੀਏ, ਕਿੰਨੇ ਕੋਰੜੇ ਖਾਦੇ ਸੀ? ਤੇ ਆਪਣੇ ਸਿਰ ਤੇ ਕੰਡਿਆਂ ਦੇ ਤਾਜ ਕਿੰਨੇ ਪਵਾਲੇ ਸੀ? ਸਭ ਮਿਲ ਕੇ ਬੋਲਦੀਏ, ਕਿੰਨੇ? ਤੇ ਪਸਲੀ 'ਚ ਕੀ ਖਾ ਲਿਆ? ਇਹ ਯਾਦ ਦਿਵਾਉਂਦਾ ਹੈ। ਜਦੋਂ ਅਸੀਂ ਇਸ ਦੇ ਵਿੱਚ ਸ਼ਾਮਲ ਹੁੰਦੇ ਹਾਂ ਤੇ ਯਾਦ ਦਿਵਾਉਂਦਾ, ਕਹਿੰਦਾ ਕੋਈ ਇਨਸਾਨ ਅਯੋਗਤਾ ਦੇ ਨਾਲ ਨਾ ਖਾਵੇ ਇਸ ਨੂੰ, ਆਪਣੇ ਗਲਤੀ ਗੁਨਾਹਾਂ ਦੀ ਪਹਿਲਾਂ ਮਾਫੀ ਮੰਗੇ, ਫਿਰ ਇਸ ਵਿੱਚ ਕੀ ਹੋ ਜਾਵੇ। ਜਿਹੜਾ ਯੋਗਤਾ ਦੇ ਨਾਲ ਇਸ ਵਿੱਚ ਸ਼ਾਮਲ ਹੁੰਦਾ, ਉਹ ਸਦਾ ਦਾ ਦੋਸ਼ੀ ਤੇ ਕੀ ਰਹਿੰਦਾ ਹੈ? ਬਿਮਾਰ ਅਸੀਂ ਹੋਣਾ, ਚੰਗੇ ਹੋਣਾ ਹੈ। ਆਪਣੇ ਗੁਨਾਹਾਂ ਦੀ ਕੀ ਮੰਗਣੀ ਹੈ? ਮਾਫੀ ਮੰਗਣੀ ਹੈ। ਬਾਣੀ ਕੀ ਕਹਿ ਰਹੀ ਹੈ? ਇੱਕ ਆਇਤ ਪੜ੍ਹ ਕੇ ਸਮਾਪਤੀ ਕਰ ਦੇਵਾਂਗੇ। ਪਹਿਲੇ ਯੂਹੰਨਾ ਦੀ ਪੱਤਰੀ 1 ਅਧਿਆਇ ਤੇ 7 ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ ਪਿਆਰਿਓ। ਅੱਜ ਇਹ ਚੀਜ਼ਾਂ ਸਾਨੂੰ ਯਾਦ ਦਿਵਾ ਰਹੀਆਂ, ਇਹ ਪਵਿੱਤਰ ਚੀਜ਼ਾਂ, ਪ੍ਰਭੂ ਯਿਸੂ ਮਸੀਹ ਦਾ ਪਵਿੱਤਰ ਖੂਨ, ਪਵਿੱਤਰ ਮਾਸ, ਇਹ ਸਾਨੂੰ ਯਾਦ ਦਿਵਾਉਂਦਾ ਹੈ। ਅਸੀਂ ਯਾਦ ਕਰਦੇ ਹਾਂ, ਕਿਉਂ ਇਸ ਵਿੱਚ ਸ਼ਾਮਲ ਹੁੰਦੇ ਹਾਂ, ਕੀ ਹੋਇਆ ਸੀ, ਕਿਉਂ ਇਸ ਵਿੱਚ ਭਾਗੀ ਹੁੰਦੇ ਜੇ? ਅਸੀਂ ਇਸ ਕਰਕੇ ਹੁੰਦੇ ਹਾਂ, ਪ੍ਰਭੂ ਯਿਸੂ ਮਸੀਹ ਨੇ ਸਾਡੀ ਖਾਤਰ ਸਾਡੇ ਪਾਪ ਆਪਣੇ ਤਨ ਤੇ ਸਹਿ ਲਏ। ਉਹ ਕੋਰੜੇ ਜਿਹੜੇ ਸਾਨੂੰ ਪੈਣੇ ਸੀ, ਸਾਡੀਆਂ ਬਿਮਾਰੀਆਂ, ਸਾਡੀਆਂ ਆਫਤਾਂ, ਸਾਡੀਆਂ ਮੁਸ਼ਕਲਾਂ, ਸਾਡੇ ਸ਼ਰਾਪ, ਪ੍ਰਭੂ ਯਿਸੂ ਮਸੀਹ ਨੇ ਆਪਣੇ ਕੰਧੇ ਤੇ ਕੀ ਕਰ ਲਿਆ? ਲੈ ਲਏ ਸ਼ਰਾਪ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਹਾਂ।
ਪਰ ਜੇ ਅਸੀਂ ਚਾਨਣ ਵਿੱਚ ਚੱਲੀਏ,
ਜੇਕਰ ਅਸੀਂ ਚਾਨਣ ਵਿੱਚ ਚੱਲੀਏ,
ਜਿਵੇਂ ਉਹ ਚਾਨਣ ਵਿੱਚ ਹੈ,
ਜਿਵੇਂ ਉਹ ਚਾਨਣ ਵਿੱਚ ਹੈ,
ਤਾਂ ਸਾਡੀ ਆਪੋ ਵਿੱਚ ਹੀ ਸੰਗਤ ਹੈ,
ਤਾਂ ਸਾਡੀ ਆਪਸ ਵਿੱਚ ਸੰਗਤ ਹੈ,
ਅਤੇ ਉਹਦੇ ਪੁੱਤਰ
ਅਤੇ ਉਸ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਮੁਕਤ ਕਰਦਾ ਹੈ।
ਯਿਸੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ।
ਸਭ ਬੋਲਾਂਗੇ ਹਾਲੇਲੂਇਆ। ਸਾਡੇ ਸਾਰੇ ਪਾਪ ਮਾਫ ਹੋ ਜਾਂਦੇ ਆ ਜਦੋਂ ਅਸੀਂ ਇਸ ਵਿੱਚ ਸ਼ਾਮਲ ਹੁੰਦੇ ਆ। ਸਾਡੇ ਸਾਰੇ ਪਾਪ ਖਿਮਾ ਕਰਦਾ ਹੈ, ਮਾਫ ਕਰ ਦਿੰਦਾ ਹੈ। ਪਿਆਰਿਓ, ਆਪਣੇ ਗੁਨਾਹਾਂ ਦੀ ਮਾਫੀ ਚਾਹੁੰਦੇ ਆ, ਆਪਣੇ ਜੀਵਨ ਵਿੱਚ ਬਦਲਾਅ ਲੈਣਾ ਚਾਹੁੰਦੇ ਆ, ਆਸ਼ੀਸ਼ਾਂ ਤੇ ਬਰਕਤਾਂ ਚਾਹੁੰਦੇ ਆ, ਤੇ ਅੱਜ ਪਵਿੱਤਰ ਵਚਨ ਨੂੰ ਜੋ ਸੁਣਿਆ ਹੈ, ਇਸ ਤੇ ਅਮਲ ਕਰੀਏ, ਕਿਉਂਕਿ ਬਾਣੀ ਦੱਸਦੀ ਆ, ਰੋਮੀਆਂ ਦਾ ਗ੍ਰੰਥ 10 ਅਧਿਆਇ ਦੀ 13 ਆਇਤ ਵੀ ਦੱਸਦੀ ਆ, ਸੋ ਬਚਾਇਆ ਜਾਵੇਗਾ ਜਿਹੜਾ ਯਹੋਵਾ ਦਾ ਕੀ ਲਵੇਗਾ। ਤੇ ਯੋਏਲ ਦੀ ਪੁਸਤਕ ਦੇ ਵਿੱਚ ਵੀ ਇਹੀ ਦੱਸਿਆ ਗਿਆ, ਕਹਾਵਤਾਂ 13 ਵਿੱਚ ਦੱਸਿਆ ਗਿਆ, ਜਿਹੜਾ ਵਚਨ ਨੂੰ ਤੁੱਛ ਜਾਣਦਾ ਹੈ, ਇਹ ਆਪਣਾ ਕੀ ਕਰ ਲੈਂਦਾ ਜੀ? ਕਿਸੇ ਦਾ ਨਾਸ਼ ਨਹੀਂ। ਬਾਣੀ ਦੱਸਦੀ ਹੈ ਪਹਿਲੇ ਕੁਰਿੰਥੀਆਂ ਵਿੱਚ, ਅਥਵਾ ਕੁਧਰਮੀ ਲੋਕ ਕਦੇ ਵੀ ਸਵਰਗ ਰਾਜ ਦੇ ਅਧਿਕਾਰੀ ਹੋਣਗੇ? ਆਪਾਂ ਸਵਰਗਾਂ ਦੇ ਅਧਿਕਾਰੀ ਬਣਨਾ ਚਾਹੁੰਦੇ ਆ, ਸਦਾ ਦਾ ਜੀਵਨ ਪਾਉਣਾ ਚਾਹੁੰਦੇ ਆ, ਸਦਾ ਦੀ ਆਸ਼ੀਸ਼ ਪਾਉਣਾ ਚਾਹੁੰਦੇ ਆ। ਜਿੱਥੇ ਸਾਡਾ ਪ੍ਰਭੂ ਯਿਸੂ ਮਸੀਹ ਹੈ, ਅਸੀਂ ਉਸ ਜਗ੍ਹਾ ਨੂੰ ਹਾਸਲ ਕਰਨਾ ਚਾਹੁੰਦੇ ਆ, ਉਸ ਜਗ੍ਹਾ ਤੇ ਪਹੁੰਚਣਾ ਚਾਹੁੰਦੇ ਆ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਜਾਂਦਾ ਹਾਂ, ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਹਾਂ, ਫਿਰ ਜਿੱਥੇ ਮੈਂ ਹੋਵਾਂਗਾ ਉੱਥੇ। ਜੋ ਵਾਅਦਾ ਕੀਤਾ ਹੈ, ਉਹ ਵਾਅਦਿਆਂ ਦੇ ਮੁਤਾਬਕ ਸਾਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਵਚਨ ਦੇ ਮੁਤਾਬਕ ਚੱਲਣਾ ਚਾਹੀਦਾ ਹੈ। ਕਿਹੜਾ ਕਿਹੜਾ ਇਨਸਾਨ ਹੈ ਜਿਹੜਾ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸਾਂਝੀ ਨਹੀਂ ਹੁੰਦਾ? ਹੱਥ ਖੜਾ ਕਰ ਦਈਏ ਜਿਹੜਾ ਨਹੀਂ ਹੁੰਦਾ। ਆਉਂਦੇ ਦਿਨਾਂ ਦੇ ਵਿੱਚ ਨਾ ਆਪਣੇ ਆਪ ਵਿੱਚ ਬਦਲਾਅ ਲੈ ਕੇ ਆਈਏ, ਆਪਣੇ ਆਪ ਨੂੰ ਮੋੜ ਲਈਏ। ਸਮਾਂ ਜੇ, ਹੇ ਜਵਾਨ, ਜਵਾਨੀ ਦੇ ਵੇਲੇ ਯਹੋਵਾ ਨੂੰ ਚੇਤੇ ਰੱਖ। ਹਜੇ ਤੇਰੇ ਤੇ ਉਹ ਦਿਨ ਨਹੀਂ ਆਇਆ ਜਿਨ੍ਹਾਂ ਦਿਨਾਂ ਨੂੰ ਤੂੰ ਯਾਦ ਕਰ ਆਖਿਆ ਕਰੇਗਾ, ਮੈਨੂੰ ਕੋਈ ਫਾਇਦਾ ਨਹੀਂ ਆ, ਮੇਰੀਆਂ ਆਪਣੀਆਂ ਅੱਖੀਆਂ ਧੁੰਦਲੀਆਂ ਹੋ ਗਈਆਂ, ਮੇਰੇ ਆਪਣੇ ਪੈਰ ਚੱਲਣੋਂ ਹਟ ਗਏ, ਮੈਨੂੰ ਖੂੰਡੀ ਦੀ ਲੋੜ ਪੈ ਗਈ ਆ, ਮੇਰੇ ਆਪਣੇ ਹੱਥ ਕੰਬਣੇ ਸ਼ੁਰੂ ਹੋ ਗਏ, ਇਹਨਾਂ ਨਾਲ ਹੱਥ ਨਾਲ ਰੋਟੀ ਨਹੀਂ ਖਾਧੀ ਜਾਂਦੀ। ਹੇ ਜਵਾਨ, ਯਾਦ ਰੱਖ ਯਹੋਵਾ ਨੂੰ, ਸਮਾਂ ਆਉਣ ਵਾਲਾ ਹੈ। ਸਦਾ ਬੰਦਾ ਜਵਾਨ ਨਹੀਂ ਰਹਿੰਦਾ। ਹੁਸਨ ਜਵਾਨੀ ਤੇ ਮਾਪੇ, ਇਹ ਸਦਾ ਨਹੀਂ ਜੇ ਰਹਿਣ ਵਾਲੀਆਂ ਚੀਜ਼ਾਂ, ਸਦਾ ਰਹਿਣ ਵਾਲੀ ਚੀਜ਼ ਆ। ਕਹਾ ਮੱਤੀ ਦੀ ਇੰਜੀਲ 28 ਅਧਿਆਇ ਕਹਿੰਦਾ, ਯੁੱਗਾਂ ਦੇ ਅੰਤ ਤੱਕ ਮੈਂ ਤੁਹਾਡੇ ਕੀ ਰਵਾਂਗਾ। ਸਦਾ ਦਾ ਜੀਵਨ ਪਾਈਏ, ਆਪਣੇ ਆਪ ਵਿੱਚ ਬਦਲਾਅ ਲੈ ਕੇ ਆਈਏ, ਮਾੜੀ ਆਦਤ ਛੱਡ ਦਈਏ, ਨਸ਼ੇ ਦੀ ਆਦਤ ਛੱਡ ਦਈਏ, ਬੁਰੀ ਆਦਤ ਛੱਡ ਦਈਏ, ਅਣਆਗਿਆਕਾਰੀ ਵਾਲੀ ਆਦਤ ਛੱਡ ਦਈਏ, ਬੁਰਾ ਧਿਆਨ ਛੱਡ ਦਈਏ, ਵਿਭਚਾਰ ਛੱਡ ਦਈਏ, ਹਰਾਮਕਾਰੀ ਛੱਡ ਦਈਏ, ਅਣਆਗਿਆਕਾਰੀ ਛੱਡ ਦਈਏ। ਸਮਾਂ ਆਵੇਗਾ, ਰੋਵੇਂਗਾ, ਕੁਰਲਾਵੇਂਗਾ, ਪਰ ਤੇਰੀ ਕਿਸੇ ਆਵਾਜ਼ ਸੁਣਨੀ। ਯਹੋਵਾ ਦਾ ਬਣ ਜਾ, ਤੈਨੂੰ ਡਿੱਗਿਆਂ ਨੂੰ ਵੀ ਖੜਿਆਂ ਕਰ ਦੇਵੇਗਾ। ਸਭ ਬੋਲਾਂਗੇ ਹਾਲੇਲੂਇਆ। ਯਹੋਵਾ ਦਾ ਬਣ ਜਾ, ਬਣ ਜਾ, ਅੱਜ ਵੀ ਤੇਰੇ ਤੇ ਸਮਾਂ ਈ, ਬਣ ਜਾਏਗਾ ਤੇ ਵੱਡੀ ਆਸ਼ੀਸ਼ ਨੂੰ ਪਾਵੇਂਗਾ। ਤੇ ਮੇਰੀਆਂ ਭੈਣਾਂ ਅੱਗੇ ਵੀ ਬੇਨਤੀ ਆ, ਜਿਹੜੀਆਂ ਭੈਣਾਂ ਪਵਿੱਤਰ ਖੂਨ ਔਰ ਮਾਸ ਵਿੱਚ ਸਾਂਝੀ ਨਹੀਂ ਹੁੰਦੀਆਂ, ਜਿਨ੍ਹਾਂ ਤੋਬਾ ਨਹੀਂ ਕੀਤੀ, ਬਪਤਿਸਮਾ ਨਹੀਂ ਲਿਆ, ਉਹ ਵੀ ਦੱਸਣਾ, ਸਾਨੂੰ ਦੱਸ ਦੇਣਾ, ਤਾਂ ਜੋ ਉਹ ਵੀ ਬਪਤਿਸਮੇ ਨੂੰ ਪਾਉਣ ਔਰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਮਾਸ ਵਿੱਚ ਕੀ ਹੋਣਾ, ਸ਼ਾਮਲ ਹੋਣ ਤੇ ਉਹ ਵੀ ਸਦਾ ਦਾ ਕੀ ਪਾ ਲੈਣ, ਜੀਵਨ ਪਾ ਲੈਣ। ਸਭ ਬੋਲਣਗੇ ਹਾਲੇਲੂਇਆ। ਜਿਹੜੇ ਸੁੱਤੇ ਨਹੀਂ, ਜ਼ੋਰ ਨਾਲ ਬੋਲਣਗੇ ਹਾਲੇਲੂਇਆ। ਜਿਹੜੇ ਸੁੱਤੇ ਆ, ਜਿਹੜੇ ਜਾਗਦੇ, ਜ਼ੋਰ ਨਾਲ ਬੋਲਣਗੇ ਹਾਲੇਲੂਇਆ। ਅਜੇ ਘੱਟ ਹੀ ਜਾਗਦੇ ਆ, ਜਾਗਦੇ ਸਭ ਬੋਲਣਗੇ ਹਾਲੇਲੂਇਆ। ਤੁਹਾਡੀ ਆਵਾਜ਼ ਜ਼ਿਆਦੀ ਕਿ ਮੇਰੀ ਆਵਾਜ਼ ਜ਼ਿਆਦੀ ਹੈ? ਸਭ ਬੋਲਣਗੇ ਹਾਲੇਲੂਇਆ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ, ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਧੰਨਵਾਦ ਹੈ। ਇਹ ਨਾਰਾ ਸਾਡੀਆਂ ਬਿਮਾਰੀਆਂ ਨੂੰ ਖਤਮ ਕਰਦਾ ਹੈ। ਫਿਰ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਿਆ ਹੈ। ਹੁਣ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਖੂਨ ਔਰ ਮਾਸ ਵਿੱਚ ਸਾਂਝੀ ਹੋਣ ਜਾ ਰਹੇ ਹਾਂ। ਜਿਹੜੇ ਹੁੰਦੇ ਆ ਸ਼ਾਮਲ, ਜੇਕਰ ਪਿਛਲੇ ਦਿਨਾਂ ਦੇ ਵਿੱਚ ਕੋਈ ਬੋਲਣ ਨਾਲ, ਵੇਖਣ ਨਾਲ, ਕਰਨ ਨਾਲ, ਸੋਚਣ ਨਾਲ, ਸਮਝਣ ਨਾਲ, ਵਿਚਾਰਨ ਦੇ ਨਾਲ ਇਸ ਪ੍ਰਿਥਵੀ ਤੇ ਰਹਿੰਦਿਆਂ ਇਨਸਾਨ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਕਰ ਚੁੱਕਾ, ਉਹਦੀ ਮਾਫੀ ਹੈ। ਕਹਾਉਤਾਂ ਦੀ ਪੁਸਤਕ 28 ਅਧਿਆਇ 13, ਜਿਹੜਾ ਇਨਸਾਨ ਆਪਣੇ ਗਲਤੀ ਗੁਨਾਹ ਨੂੰ ਮੰਨ ਕੇ ਛੱਡ ਦਿੰਦਾ, ਉਹੀ ਕੀ ਹੋ ਜਾਂਦਾ ਹੈ? ਸਫਲ ਹੋਈਏ ਤੇ ਚੰਗੇ ਬਣ ਜਾਈਏ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਾ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ, ਆਮੀਨ। ਸਾਰੀ ਸੰਗਤ ਨੂੰ ਰੱਬ ਦੀ ਆਸਾਂ ਨੂੰ ਪਿਆਰ ਭਰੀ ਜੈ ਮਸੀਹ।